waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਊਧਮ ਸਿੰਘ ਜੀ ਬਹੁਤ ਇਸ ਟਾਈਮ ਸੀਰੀਅਸ ਨੇ, ਢਿੱਲੇ ਨੇ ਜੀ। ਸਾਡੇ ਕੋਲ ਇੱਕ ਛੋਟੀ ਬੱਚੀ ਹੈ ਸਿਮਰਨ, ਉਹਦੇ ਨਾਨਾ ਜੀ ਨੇ। ਪਹਿਲਾਂ ਬਾਪੂ ਊਧਮ ਸਿੰਘ ਦਾ ਬੇਟਾ ਵੀ ਇੱਥੇ ਹੀ ਇਸੇ ਹਸਪਤਾਲ 'ਚ ਹੀ ਪੂਰਾ ਹੋਇਆ ਸੀ ਤੇ ਬਾਪੂ ਦੀ ਦੋਹਤੀ ਹੈ ਜਿਹੜੀ ਵੀਹ ਦਿਨਾਂ ਦੀ ਸੀ ਜਦੋਂ ਉਹਦੀ ਧੀ ਛੱਡ ਕੇ ਚਲੀ ਗਈ ਸੀ ਬਾਪੂ ਦੀ ਉਹਨੂੰ, ਤੇ ਉਹ ਵੀ ਸਾਡੇ ਕੋਲ ਇੱਥੇ ਪੜ੍ਹਦੀ ਹੈ ਬੱਚੀ ਛੋਟੀ, ਹਜੇ ਯੂ ਕੇ ਜੀ ਐਲ ਕੇ ਜੀ ਦੇ ਵਿੱਚ ਆ। ਸਿੱਧਵਾਂ ਬੇਟ ਦੇ ਕੋਲੋਂ ਤਲਵਾੜੇ ਪਿੰਡ ਤੋਂ ਲੈ ਕੇ ਆਏ ਸੀਗੇ ਬਾਪੂ ਦੇ ਬੇਟੇ ਨੂੰ ਤੇ ਬਾਪੂ ਦੀ ਦੋਹਤੀ ਨੂੰ। ਉਸ ਤੋਂ ਬਾਅਦ ਬਾਪੂ ਹੁਣ ਇਕੱਲਾ ਸੀ ਘਰ 'ਚ, ਕਮਲਾ ਹੋ ਗਿਆ ਸੀ, ਸੜਕਾਂ ਤੇ ਤੁਰਿਆ ਫਿਰਦਾ ਸੀ। ਉਦੋਂ ਅਸੀਂ ਬਹੁਤ ਕੋਸ਼ਿਸ਼ ਕੀਤੀ ਬਾਪੂ ਨੂੰ ਵੀ ਤੂੰ ਨਾਲ ਚੱਲ, ਬਾਪੂ ਮੰਨਿਆ ਨਹੀਂ। ਪਰ ਤੀਹ ਬਾਰਾਂ ਵੀਹ ਸੌ ਚੌਵੀ ਨੂੰ ਬਾਪੂ ਜੀ ਨੂੰ ਸਾਡੇ ਕੋਲੇ ਛੱਡ ਕੇ ਗਏ ਪਿੰਡ ਦੇ ਬੰਦੇ ਸੁਖਦੇਵ ਸਿੰਘ ਹੁਣੀ, ਉਹਨਾਂ ਨੇ ਸਾਡੇ ਤੱਕ ਪਹੁੰਚਦਾ ਕੀਤਾ। ਹੁਣ ਬਾਪੂ ਊਧਮ ਸਿੰਘ ਜੀ ਦੀ ਹਾਲਤ ਇਸ ਟਾਈਮ ਬਹੁਤ ਮਾੜੀ ਆ, ਨਾਜ਼ੁਕ ਆ, ਬਚਣ ਦੇ ਅਸਾਰ ਹੈ ਨਹੀਂ ਗੇ। ਜਿਸ ਤਰੀਕੇ ਦੇ ਨਾਲ ਬਾਪੂ ਦੀ ਸਿਹਤ ਖਰਾਬ ਸੀ, ਜਿਸ ਤਰੀਕੇ ਨਾਲ ਬਾਪੂ ਸਾਡੇ ਕੋਲੇ ਪਹੁੰਚੇ ਸੀ, ਪਹਿਲਾਂ ਹੀ ਡਾਕਟਰਾਂ ਨੇ ਦੱਸਿਆ ਸੀ ਵੀ ਕੰਡੀਸ਼ਨ ਬਹੁਤ ਬੈਡ ਆ, ਕਿਉਂਕਿ ਇੱਕ ਤਾਂ ਮੈਂਟਲੀ ਸਿਕ ਸੀ, ਇਨਫੈਕਸ਼ਨ ਬਹੁਤ ਜ਼ਿਆਦਾ ਸੀ ਬਾਡੀ ਦੇ ਵਿੱਚ, ਚੈਸਟ ਬਿਲਕੁਲ ਖਤਮ ਹੋ ਚੁੱਕੀ ਸੀ। ਇਹ ਸਾਡੇ supneya da ghar ਦੇ ICU ਦੇ ਵਿੱਚ ਜਿਹੜੇ ਮੈਂਬਰ ਨੇ, ਉਹਨਾਂ ਦੇ ਵਿੱਚੋਂ ਇੱਕ ਮਾਤਾ ਸੁਨੀਤਾ ਮਸੀਹ ਆ, ਇਹਨਾਂ ਨੂੰ ਕੈਂਸਰ ਆ ਚੈਸਟ ਦੇ ਵਿੱਚ, ਬਹੁਤ ਬੁਰੀ ਹਾਲਤ ਸੀ। ਮਾਤਾ ਜੀ ਨੂੰ ਜਮਾਲਪੁਰ ਤੋਂ ਸਾਡੇ ਕੋਲੇ ਛੱਡ ਕੇ ਗਏ ਮਹੱਲੇ ਵਾਲੇ। ਮਾਤਾ ਜੀ ਦੇ ਘਰ ਦੇ ਵਿੱਚ ਹਰ ਚੀਜ਼ ਉਹ ਪਈ ਸੀ, ਸਕੂਟਰ, ਮੋਟਰਸਾਈਕਲ, ਕਾਰਾਂ, ਪਰ ਮਾਂ ਦੇ ਧੀਆਂ ਪੁੱਤ ਵੀ ਇਸ ਦੁਨੀਆ ਤੋਂ ਤੁਰ ਗਏ, ਸਿਰ ਦਾ ਸਾਈਂ ਵੀ ਤੁਰ ਗਿਆ, ਇਕੱਲੀ ਬੈਠੀ ਸੀ ਅੰਦਰ ਤੇ ਬ੍ਰੈਸਟ ਦੇ ਵਿੱਚ ਕੈਂਸਰ ਹੋਇਆ ਹੋਇਆ ਸੀ। ਹੁਣ ਵੀ ਦਿਨ ਬ ਦਿਨ ਮਾਤਾ ਮੌਤ ਵੱਲ ਨੂੰ ਵੱਧ ਰਹੀ ਹੈ, ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਇਸ ਮਾਂ ਦੀ ਥੋੜ੍ਹੀ ਤਕਲੀਫ ਕੱਟ ਸਕੇ। ਮਾਤਾ ਸੁਨੀਤਾ ਮਸੀਹ ਦਾ ਟਰੀਟਮੈਂਟ ਚੱਲਦਾ ICU ਦੇ ਵਿੱਚ ਹੈ ਜੀ। ਅਰਦਾਸ ਕਰਿਓ ਮਾਂ ਤਕੜੀ ਹੋ ਜਾਏ, ਤੰਦਰੁਸਤ ਹੋ ਜਾਵੇ। ਸਾਡੀ ਹੱਥ ਜੋੜ ਕੇ ਬੇਨਤੀ ਆ, ICU ਦੇ ਵਿੱਚ ਜਿਹੜੇ ਪੇਸ਼ੈਂਟ ਆ, ਜਿਵੇਂ ਵੈਂਟੀਲੇਟਰ ਤੇ ਨੇ ਹੁਣ, ਜਿਵੇਂ ਬਾਪੂ ਗੁਰਮੀਤ ਸਿੰਘ ਜੀ ਨੇ, ਇਹਨਾਂ ਨੂੰ ਅਸੀਂ ਲੈ ਕੇ ਆਏ ਸੀਗੇ ਦੁਰਗਾ ਮਾਤਾ ਮੰਦਿਰ ਦੇ ਬਾਹਰੋਂ ਲੁਧਿਆਣੇ ਤੋਂ, ਤੇ ਬਾਪੂ ਜੀ ਵੀ ਵੈਂਟੀਲੇਟਰ ਤੇ ਚੱਲ ਰਹੇ ਨੇ। ਤੀਜੀ ਵਾਰੀ ਇਹਨਾਂ ਨੂੰ ਵੈਂਟੀਲੇਟਰ ਮਸ਼ੀਨ ਤੇ ਕੀਤਾ ਗਿਆ। ਵੈਂਟੀਲੇਟਰ ਮਸ਼ੀਨ ਦਾ ਜਿਹੜਾ ਖਰਚਾ ਹਰ ਰੋਜ਼ ਦਾ ਕਰੀਬ ਦੋ ਤੋਂ ਤਿੰਨ ਹਜ਼ਾਰ ਰੁਪਈਆ ਖਰਚਾ ਪੈਂਦਾ ਵਾ। ਤੇ ਸਾਡੀ ਬੇਨਤੀ ਹੈ ਭੈਣਾਂ ਭਰਾਵਾਂ ਨੂੰ, ਸਾਡੇ ਨਾਲ ਤੁਸੀਂ ਜੁੜੋ ਵੀ ਇੱਦਾਂ ਜਿਹੜੇ ਸਾਡੇ ਪਰਿਵਾਰ ਦੇ ਮੈਂਬਰ ਆ, ਇਹਨਾਂ ਦੇ ਇਲਾਜ ਵਾਸਤੇ ਤੁਹਾਡੇ ਸਾਥ ਦੀ ਲੋੜ ਆ, ਤੁਹਾਡੇ ਸਹਿਯੋਗ ਦੀ ਲੋੜ ਆ ਜੀ ਸਾਨੂੰ। ਹਾਂਜੀ ਗੁਰਮੀਤ ਸਿੰਘ ਜੀ, ਗੁਰਮੀਤ ਸਿੰਘ ਜੀ, ਓ ਗੁਰਮੀਤ ਸਿੰਘ ਜੀ, ਠੀਕ ਹੋ? ਠੀਕ ਹੋ?
ਪਹਿਲਾਂ ਨਾਲੋਂ ਬਾਪੂ ਠੀਕ ਹੈ ਜੀ। ਅਰਦਾਸ ਕਰਿਓ ਬਾਪੂ ਗੁਰਮੀਤ ਸਿੰਘ ਜੀ ਵਾਸਤੇ। ਤੇ ਇਸੇ ਤਰ੍ਹਾਂ ਹੀ ਇਧਰ ਅਸ਼ਵਨੀ ਸ਼ਰਮਾ ਜੀ ਆ, ਫੋਨ ਦੇ ਅਸ਼ਵਨੀ ਸ਼ਰਮਾ ਜੀ ਨੂੰ ਸਾਡੇ ਕੋਲੇ ਬੰਗਿਆਂ ਤੋਂ ਲੈ ਕੇ ਆਏ ਸੀ ਸਾਡੇ ਟੀਮ ਦੇ ਮੈਂਬਰ ਗੁਰਪ੍ਰੀਤ ਵੀਰੇ ਹੁਣੀ। ਅਸ਼ਵਨੀ ਸ਼ਰਮਾ ਜੀ ਦੀ ਵੀ ਹਾਲਤ ਬਹੁਤ ਮਾੜੀ ਆ। ਅਸ਼ਵਨੀ ਸ਼ਰਮਾ ਜੀ ਦੇ ਚਾਰ ਭਰਾ ਨੇ, ਇੱਕ ਭੈਣ ਆ। ਬਾਪੂ ਨੇ ਵਿਆਹ ਨਹੀਂ ਸੀ ਕਰਾਇਆ, ਬਾਪੂ ਛੜਾ ਹੀ ਸੀਗਾ। ਪਰ ਤੁਹਾਨੂੰ ਪਤਾ ਅੱਜ ਕੱਲ੍ਹ ਤਾਂ ਧੀਆਂ ਪੁੱਤਾਂ ਵਾਲਿਆਂ ਨੂੰ ਨਹੀਂ ਕੋਈ ਸਾਂਭਦਾ। ਸਤਾਰਾਂ ਇੱਕ ਪੱਚੀ ਨੂੰ ਬਾਪੂ ਸਾਡੇ ਕੋਲੇ ਆਇਆ ਸੀਗਾ। ਬਾਪੂ ਦੀ ਬੈਕ ਸਾਈਡ ਤੇ ਰੋਡ ਪਾਈ ਹੋਈ ਆ, ਚੂਲਾ ਟੁੱਟਿਆ ਹੋਇਆ ਤੇ ਉਹ ਰੋਡ ਇੰਨੀ ਬਾਹਰ ਆਈ ਹੋਈ ਸੀ ਤੇ ਉਵੇਂ ਹੀ ਬਾਪੂ ਵਿਚਾਰਾ ਉੱਥੇ ਪਿਆ ਸੀ। ਗੁਰਪ੍ਰੀਤ ਹੁਣੀ, ਵੀਰ ਬਲਵੀਰ ਬਾਈ ਹੁਣੀ ਸਾਡੇ ਬੰਗਿਆਂ ਵਾਲੇ, ਉਹ ਸਾਡੇ ਕੋਲੇ ਬਾਪੂ ਜੀ ਨੂੰ ਲੈ ਕੇ ਆਏ ਸੀ। ਇਹਨਾਂ ਦੀ ਕਿਵੇਂ ਕੰਡੀਸ਼ਨ ਡਾਕਟਰ ਸਾਹਿਬ?
अब तो सर ये ठीक है। कल जब आए थे तो अनकॉन्शियस थे, पानी की कमी हो गई थी। अब तो ठीक है सर, अब तो बात कर रहे हैं, ओरली भी ले रहे हैं, कल तो कुछ नहीं ले रहे थे।
अब ठीक है। ਤੇ ਇਹ ICU ਦੇ ਵਿੱਚ ਸਾਡੇ ਜਿਹੜੇ ਪੇਸ਼ੈਂਟ ਆ, ਮਸ਼ੀਨਾਂ ਦੀ ਤੁਸੀਂ ਆਵਾਜ਼ ਸੁਣਦੇ ਆ, ਟੂ ਟੂ ਟਾਂ ਟਾਂ ਚੱਲਦੀ ਆ। ਇਹ ਚਾਰ ਮਰੀਜ਼ ਸਾਡੇ ICU ਦੇ ਵਿੱਚ ਨੇ ਜਿਹੜੇ ਸੀਰੀਅਸ ਨੇ, ਜਿਹਨਾਂ ਦਾ ਟ੍ਰੀਟਮੈਂਟ ਚੱਲਦਾ। ਅਰਦਾਸ ਕਰਿਓ ਇਹਨਾਂ ਸਾਡੇ ਬਾਪੂ ਬਜ਼ੁਰਗਾਂ ਵਾਸਤੇ, ਇਹ ਤਕੜੇ ਹੋ ਜਾਣ, ਤੰਦਰੁਸਤ ਹੋ ਜਾਣ। ਇਹ ਉਹ ਬਜ਼ੁਰਗ ਨੇ ਜਿਹੜੇ ਸੜਕਾਂ ਤੇ ਰੋਲਣ ਲਈ ਮਜਬੂਰ ਸੀ, ਜਿਨ੍ਹਾਂ ਨੂੰ ਪੁੱਛਣ ਵਾਲਾ ਕੋਈ ਨਹੀਂ ਸੀ, ਚਾਹੇ ਉਹ ਬਾਪੂ ਊਧਮ ਸਿੰਘ ਜੀ ਨੇ, ਚਾਹੇ ਮਾਤਾ ਸੁਨੀਤਾ ਮਸੀਹ ਆ, ਚਾਹੇ ਬਾਪੂ ਗੁਰਮੀਤ ਸਿੰਘ ਜੀ ਆ, ਚਾਹੇ ਬਾਪੂ ਅਸ਼ਵਨੀ ਸ਼ਰਮਾ ਜੀ ਆ। ਇਹ ਚਾਰੋਂ ਹੀ ਮੈਂਬਰ ਲਾਵਾਰਸ ਸੜਕਾਂ ਦੇ ਉੱਤੇ ਰਹਿਣ ਲਈ ਮਜਬੂਰ ਸੀ। ਤੇ ਸਾਡੀ ਬੇਨਤੀ ਆ ਦਵਾਈਆਂ ਦੀ, ਸਾਤੋਂ ਲਿਸਟ ਲੈ ਲਓ, ਸਾਨੂੰ ਮੈਡੀਸਨ ਪਹੁੰਚਦੀ ਕਰ ਸਕਦੇ ਹੋ ਤੁਸੀਂ। ਇਧਰ ਵੀ ਗਿੱਲ ਸਾਹਿਬ ਨੇ ਸਾਡੇ ਬਾਪੂ ਜੀ, ਇਹ ਨਾਰਵੇ ਤੋਂ ਆਏ ਹੋਏ ਨੇ ਬਾਪੂ ਜੀ। ਨਾਰਵੇ ਦੇ ਵਿੱਚ ਰਹਿੰਦੇ ਸੀ, ਦੋ ਬੇਟੇ ਆ ਉੱਥੇ ਇਹਨਾਂ ਦੇ। ਪਰ ਇਸ ਹਾਲਤ ਦੇ ਵਿੱਚ ਬਾਪੂ ਨੂੰ ਕੋਵਿਡ ਤੋਂ ਬਾਅਦ ਸਰੀਰ ਬਾਪੂ ਦਾ ਜਵਾਬ ਦੇ ਗਿਆ ਸੀ, ਲੰਗਸ ਬਿਲਕੁਲ ਖਰਾਬ ਹੋ ਗਏ ਸੀ ਬਾਪੂ ਜੀ ਦੇ, ਆਕਸੀਜਨ ਤੇ ਚੱਲਦਾ ਬਾਪੂ। ਬੱਚਿਆਂ ਨੇ ਵੀ ਜਵਾਬ ਦਿੱਤਾ ਵੀ ਅਸੀਂ ਤੁਹਾਡਾ ਇਲਾਜ ਨਹੀਂ ਕਰਾ ਸਕਦੇ। ਉੱਥੋਂ ਬਾਪੂ ਦੇ ਕਿਸੇ ਦੋਸਤ ਨੇ ਟਿਕਟ ਕਰਾ ਕੇ ਨਾਰਵੇ ਤੋਂ ਇੰਡੀਆ ਬੁਲਾਇਆ ਤੇ ਇੱਥੋਂ ਗੌਸਗੜ੍ਹ ਪਿੰਡ ਤੋਂ ਸਾਡੀ ਭੈਣ ਸਿਮਰਨਜੀਤ ਕੌਰ ਗਿੱਲ ਆ ਜਿਹੜੀ, ਉਹ ਸਾਡੇ ਕੋਲ ਛੱਡ ਕੇ ਗਈ ਬਾਪੂ ਨੂੰ। ਹੁਣ ਬਾਪੂ ਦਾ ਇੱਥੇ ਇਲਾਜ ਚੱਲਦਾ। ਇਹ ਪੰਜ ਮੈਂਬਰ ਸਾਡੇ ICU ਦੇ ਵਿੱਚ ਨੇ ਤੇ ਇਹਨਾਂ ਦੀ ਤੰਦਰੁਸਤੀ ਲਈ, ਚੜ੍ਹਦੀ ਕਲਾ ਲਈ ਅਰਦਾਸ ਕਰਿਓ। ਬਾਕੀ ਹੁਣ ਹਸਪੀਟਲ ਛੋਟਾ ਵਾ, ਪੇਸ਼ੈਂਟ ਬਹੁਤ ਜ਼ਿਆਦਾ ਹੋ ਜਾਂਦੇ ਆ। ਅੱਜ ਅਸੀਂ ਸਾਰੇ ਮਰੀਜ਼ਾਂ ਨੂੰ ਉੱਪਰ ਤੇ ਬਾਹਰ ਧੁੱਪ 'ਚ ਸ਼ਿਫਟ ਕੀਤਾ ਵਾ। ਇਹਨੂੰ ਅਸੀਂ ਫਿਊਮੀਗੇਟ ਕਰ ਰਹੇ ਹਾਂ। ਫਿਊਮੀਗੇਟ ਹੁੰਦਾ ਜਿਵੇਂ ਆ ਮਸ਼ੀਨ ਆ, ਇਹ ਲਾ ਦੇਣੀ ਆ ਤੇ ਇਹਨੇ ਸਾਰੀ ਰਾਤ ਚੱਲਣਾ ਮਸ਼ੀਨ ਨੇ, ਇਹਨੇ ਸਾਰੇ ਇਹਨੂੰ ਡਿਸਇਨਫੈਕਟ ਕਰ ਦੇਣਾ।
ਹਸਪੀਟਲ ਨੂੰ ਬਿਲਕੁਲ ਸਾਫ਼ ਕਰ ਦੇਣਾ। ਸਾਰੇ ਆਕਸੀਜਨ ਵਾਲੇ ਗਲਾਸ ਗਲੂਸ ਖੁੱਲ੍ਹੇ ਹੋਏ ਨੇ, ਸਾਡੇ ਵਲੰਟੀਅਰ ਆ, ਡਿਸਇਨਫੈਕਟ ਕੀਤਾ ਜਾ ਰਿਹਾ ਬੈੱਡਾਂ ਨੂੰ ਚੰਗੀ ਤਰ੍ਹਾਂ ਨਾਲ ਸੈਨੀਟਾਈਜ਼ ਕਰਕੇ, ਧੋ ਕੇ, ਕਿਉਂਕਿ ਜਦੋਂ ਦਾ ਹਸਪੀਟਲ ਸ਼ੁਰੂ ਹੋਇਆ ਪਿਛਲੇ ਦੋ ਸਾਲਾਂ ਤੋਂ ਲਗਾਤਾਰ ਇੱਥੇ ਪੇਸ਼ੈਂਟ ਆਈ ਜਾਂਦੇ ਆ, ਜਾਈ ਜਾਂਦੇ ਆ, ਪੇਸ਼ੈਂਟ ਆਈ ਜਾਂਦੇ, ਜਾਈ ਜਾਂਦੇ ਆ। ਤੇ ਇਹਦੀ ਸਾਫ਼ ਸਫਾਈ ਸੀ ਜਿਹੜੀ, ਪੋਚਾ ਲੱਗ ਜਾਂਦਾ ਸੀ, ਹੋਰ ਸਾਰਾ ਕੁਝ ਹੋ ਜਾਂਦਾ ਸੀ, ਪਰ ਪ੍ਰੋਪਰ ਹਸਪੀਟਲ ਦੀ ਕਲੀਨਿੰਗ ਆ ਜਿਹੜੀ ਕਲੀਨਿਕ ਸੀਗੀ, ਉਹ ਨਹੀਂ ਸੀ ਹੋਈ। ਹੁਣ ਅਸੀਂ ਅੱਜ ਇਹਦੀ ਕਲੀਨਿੰਗ ਕਰ ਰਹੇ ਹਾਂ ਪੂਰੀ। ਹਸਪੀਟਲ ਬਹੁਤ ਛੋਟਾ ਵਾ, ਪੇਸ਼ੈਂਟ ਸਾਡੇ ਕੋਲੇ ਬਹੁਤ ਜ਼ਿਆਦਾ ਹੋ ਜਾਂਦੇ ਆ। ਤੁਸੀਂ ਦੇਖੋ ਆ ਮਰੀਜ਼ ਜਿਹੜੇ ਦਾਖਲ ਨੇ ਸਾਡੇ ਆ, ਜਿਹੜੇ ਅੰਦਰ ਹਸਪੀਟਲ ਜੀ ਤੁਸੀਂ ਦੇਖਦੇ ਹੋ, ਇਹ ਸਾਰੇ ਮਰੀਜ਼ ਇੱਥੇ ਸ਼ਿਫਟ ਸੀ। ਚੌਵੀ ਮਰੀਜ਼ ਆ ਤੇ ਚੌਵੀ ਦੇ ਚੌਵੀ ਮਰੀਜ਼ ਹੁਣ ਬਾਹਰ ਧੁੱਪ 'ਚ ਜਾਂ ਬਾਹਰ ਇੱਧਰ ਬਰਾਂਡੇ 'ਚ ਸ਼ਿਫਟ ਕੀਤੇ ਆ, ਤਾਂ ਅਸੀਂ ਇਹਦੀ ਸਫਾਈ ਕਰ ਰਹੇ ਹਾਂ। ਫਿਰ ਇਹ ਤੇ ਉੱਪਰਲਾ ਫਲੋਰ ਆ ਜਿਹੜਾ ਫਸਟ ਫਲੋਰ ਆ, ਉਹਦੇ ਉੱਤੇ ਅਠਾਰਾਂ ਪੇਸ਼ੈਂਟ ਐਡਮਿਟ ਨੇ, ਹਨਾ, ਤੇ ਜਿਹਦੇ ਵਿੱਚ ਰਜੇਸ਼ਵਰ ਬਾਬਾ, ਰਮੇਸ਼ ਚੰਦ ਸ਼ਰਮਾ ਜੀ, ਪ੍ਰਕਾਸ਼ ਸਿੰਘ, ਦਰਸ਼ਨ ਸਿੰਘ, ਕਮਲਜੀਤ ਸਿੰਘ, ਰੇਖਾ ਮਾਤਾ, ਮੁਖਤਿਆਰ ਬਾਪੂ, ਬਿੱਲਾ ਚੰਨੀ, ਕ੍ਰਿਸ਼ਨੋ ਮਾਤਾ, ਜਗਮੋਹਨ, ਜਗਦੀਪ, ਹਰਦੀਪ, ਪਵਨਦੀਪ, ਸਾਜੀਆ, ਜਸਵਿੰਦਰ ਸਿੰਘ, ਸਾਗਰ ਤੇ ਗੌਤਮ। ਤੇ ਫਿਰ ਫਸਟ ਫਲੋਰ ਦੇ ਉੱਤੇ ਹੀ ਜਿਹੜੇ ਐਡਮਿਟ ਨੇ ਰਣਵੀਰ, ਅਸ਼ਵਨੀ, ਊਧਮ, ਕ੍ਰਿਸ਼ਨਾ, ਰਾਜੂ, ਲਖਨਪਾਲ, ਸ਼ਰਮ ਸਿੰਘ, ਸੱਤਿਆ, ਰਾਜੂ, ਇਹ ਨੌ ਬੰਦੇ ਜਿਹੜੇ ਹੋਰ ਐਡਮਿਟ ਨੇ। ਤੇ ਇਦਾਂ ਹੀ ਸੈਕੰਡ ਫਲੋਰ ਦੇ ਉੱਤੇ ਮੋਹਨ, ਲਲਤੂ, ਗੁਰਭੇਜ, ਰਾਮ ਸੇਵਕ, ਹਰਕੀਰਤ, ਜਸਪਾਲ, ਚੰਦ ਸਿੰਘ, ਰਾਮਚੰਦ, ਰਜਿੰਦਰ, ਇਹ ਉਹ ਪੇਸ਼ੈਂਟ ਨੇ ਜਿਨ੍ਹਾਂ ਦੇ ਪੱਟੀਆਂ ਹੁੰਦੀਆਂ, ਜਿਨ੍ਹਾਂ ਦੇ ਵੱਡੇ ਜ਼ਖਮ ਨੇ ਲੱਤਾਂ ਤੇ ਬਾਹਾਂ ਤੇ, ਇਹ ਸਭ ਤੋਂ ਉੱਪਰ ਵਾਲੀ ਮੰਜ਼ਿਲ ਦੇ ਵਿੱਚ ਨੇ। ਮਤਲਬ ਇਹ ਸਾਰੇ ਪੇਸ਼ੈਂਟ ਜਿਹੜੇ ਹੈਗੇ ਨੇ ICU ਦੇ ਵਿੱਚ, ਜਿਵੇਂ ਹੁਣ ਤਾਂ ਪੇਸ਼ੈਂਟ ਜ਼ਿਆਦਾ ਹੋ ਗਏ, ਗੁਰਮੀਤ ਸਿੰਘ, ਸੁਨੀਤਾ ਮਸੀਹ, ਰਾਜਦੀਪ ਕੌਰ, ਅਸ਼ਵਨੀ ਸ਼ਰਮਾ ਜੀ ਤੇ ਨਾਲ ਗਿੱਲ ਸਾਹਿਬ, ਇਹ ਪੰਜ ਪੇਸ਼ੈਂਟ ਸਾਡੇ ਤੇ ਇੱਕ ਬਾਪੂ ਊਧਮ ਸਿੰਘ ਵੀ ਇੱਥੇ ਸ਼ਿਫਟ ਹੋ ਗਏ ਨੇ, ICU ਦੇ ਵਿੱਚ ਦਾਖਲ ਨੇ ਇਸ ਟਾਈਮ। ਤੇ ਇਹਨਾਂ ਸਾਰੇ ਪੇਸ਼ੈਂਟਾਂ ਵਾਸਤੇ ਬਿਲਡਿੰਗ ਬਹੁਤ ਛੋਟੀ ਪੈ ਰਹੀ ਆ, ਮਰੀਜ਼ ਜ਼ਿਆਦਾ ਹੁੰਦੇ ਆ, ਪਰ waheguru ਕਿਰਪਾ ਕਰਨ ਹਸਪੀਟਲ ਦੀ ਬਿਲਡਿੰਗ ਬਣਾਉਣਾ ਚਾਹੁੰਦੇ ਆ ਅਸੀਂ, ਪਰ ਭਵਿੱਖ ਦੇ ਵਿੱਚ ਹਜੇ ਮੰਨ ਲਓ ਹਿੰਮਤ ਨਹੀਂ ਪੈ ਰਹੀ, ਕਿਉਂਕਿ ਜਿਹੜੀ ਸਾਡੀ ਪਹਿਲਾਂ ਬਿਲਡਿੰਗ ਦਾ ਕੰਮ ਚੱਲਦਾ supneya da ghar ਦੀ ਦਾ, ਉਹੀ ਕੰਮ ਨੇਪਰੇ ਨਹੀਂ ਚੜ੍ਹਿਆ, ਤਿੰਨ ਸਾਲ ਹੋ ਚੱਲੇ ਨੇ। ਤੇ ਨਵੀਂ ਬਿਲਡਿੰਗ ਨੂੰ ਸ਼ੁਰੂ ਕਰਨ ਦੇ ਵਾਸਤੇ ਬਹੁਤ ਐਫਰਟਸ ਲੱਗਣੇ ਆ। ਤੇ ਪਰ ਹਜੇ ਬੀਬੀਆਂ ਦਾ ਘਰ ਬਣਾਉਣਾ ਬੜਾ ਜ਼ਰੂਰੀ ਹੈ ਸਾਡੇ ਲਈ, ਕਿਉਂਕਿ ਬੀਬੀਆਂ ਤੇ ਭੈਣਾਂ ਨੂੰ ਬਹੁਤ ਪਰੇਸ਼ਾਨੀ ਆ ਰਹੀ ਆ ਇੱਥੇ ਵਿੱਚ ਰਹਿਣਾ, ਵਿੱਚ ਹੀ ਵੀਰ ਨੌਜਵਾਨ, ਵਿੱਚ ਹੀ ਨੌਜਵਾਨ ਭੈਣਾਂ, ਤੇ ਉਹਨਾਂ ਵਾਸਤੇ ਅਲੱਗ ਘਰ ਬਣਾਉਣਾ ਸਾਡੀ ਸਭ ਤੋਂ ਪਹਿਲੀ ਜ਼ਰੂਰਤ ਆ। ਹਸਪੀਟਲ ਵੀ ਬਹੁਤ ਜ਼ਰੂਰਤ ਆ, ਪਰ ਹੁਣ ਅਸੀਂ ਪਹਿਲਾ ਸਟੈਪ ਆ ਜਿਹੜਾ ਬੀਬੀਆਂ ਵਾਸਤੇ ਲੈ ਰਹੇ ਹਾਂ। ਅਰਦਾਸ ਕਰਿਓ ਇਹ ਸਾਰੇ ਕਾਰਜ ਇਸੇ ਤਰ੍ਹਾਂ ਚੱਲਦੇ ਰਹਿਣ, ਮਹਾਰਾਜ ਸਾਨੂੰ ਹਿੰਮਤ ਬਖਸ਼ਣ, ਇਹ ਸੇਵਾ ਕਰਨ ਦਾ ਬਲ ਬਖਸ਼ਣ ਤੇ ਸਾਡੇ ਹਸਪੀਟਲ ਜਿਹੜੇ ਪੇਸ਼ੈਂਟ ਐਡਮਿਟ ਆ ਉਹਨਾਂ ਦੀ ਤੰਦਰੁਸਤੀ ਲਈ ਅਰਦਾਸ ਕਰਿਓ ਜੀ। ਖਾਸ ਕਰਕੇ ਬਾਪੂ ਊਧਮ ਸਿੰਘ ਜੀ ਦੇ ਜਿਹੜੇ ਰਿਸ਼ਤੇਦਾਰ ਨੇ ਉਹਨਾਂ ਨੂੰ ਬੇਨਤੀ ਹੈ ਭਾਈ ਮਿਲ ਕੇ ਜਾਓ, ਬਾਪੂ ਜੀ ਬਹੁਤ ਜ਼ਿਆਦਾ ਸੀਰੀਅਸ ਨੇ ਇਸ ਟਾਈਮ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।